Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਪੰਚਾਇਤੀ ਚੋਣਾਂ ਨੂੰ ਲੈ ਕੇ ਸੂਬੇ ਦੇ ਵਿੱਚ ਸਿਆਸੀ ਹਾਲਾਤ ਖਰਾਬ ਨਜ਼ਰ ਆ ਰਹੇ ਹਨ। ਸਮੁੱਚੇ ਪੰਜਾਬ ਵਿੱਚ ਕਾਂਗਰਸ ਪਾਰਟੀ ਦੇ ਲੀਡਰਾਂ ਤੇ ਵਰਕਰਾਂ ਵੱਲੋਂ ਅਫਸਰਸ਼ਾਹੀ ਦੇ ਖਿਲਾਫ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਹਨ। ਬੀਤੇ ਦਿਨ ਗੁਰਦਾਸਪੁਰ ਦੇ ਡੀਸੀ ਦਫ਼ਤਰ ਵਿੱਚ ਕਾਂਗਰਸ ਪਾਰਟੀ ਦੇ ਆਗੂਆਂ ਦੀ ਡਿਪਟੀ ਕਮਿਸ਼ਨਰ ਗੁਰਦਾਸਪੁਰ ਨਾਲ ਤਿੱਖੀ ਬਹਿਸਬਾਜ਼ੀ ਵੀ ਹੋਈ ਸੀ। ਧਾਰੀਵਾਲ ਦੇ ਟਕਸਾਲੀ ਕਾਂਗਰਸੀ ਤੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਸੂਬਾ ਸਕੱਤਰ ਬਰਿੰਦਰ ਸਿੰਘ ਛੋਟੇਪੁਰ ਦੇ ਗ੍ਰਹਿ ਵਿਖੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ, ਮੌਜੂਦਾ ਮੈਂਬਰ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਧਾਵਾ, ਸਾਬਕਾ ਮੰਤਰੀ ਤੇ ਮੌਜੂਦਾ ਵਿਧਾਇਕ ਫਤਿਹਗੜ੍ਹ ਚੂੜੀਆਂ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਵਿਸ਼ੇਸ਼ ਤੌਰ ਤੇ ਪਹੁੰਚੇ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਦੇਖੋ, ਪਹਿਲਾਂ ਤੁਸੀਂ ਆਪਣਾ ਸਵਾਲ ਠੀਕ ਕਰੋ ਵੀ ਪੰਚਾਇਤੀ ਚੋਣਾਂ ਤੇ ਹੈ ਹੀ ਨਹੀਂ ਇਹ। ਇਹ ਚੋਣਾਂ ਦੀ ਲੁੱਟ ਖਸੁੱਟ ਆ ਜਿਹੜੀ ਆਮ ਪਾਰਟੀ ਜਿਹੜੀ ਉਹ ਕਰਨ ਲੱਗੀ ਆ। ਚੋਣਾਂ ਹੋਣ ਤੇ ਫਿਰ ਤਾਂ ਰੌਲਾ ਗੋਲਾ ਹੀ ਨਾ ਹੋਏ, ਨਾ ਕਿਤੇ ਗੋਲੀ ਚੱਲੇ, ਨਾ ਅਸੀਂ ਕਿਤੇ ਪਈਏ। ਬਾਕੀ ਪ੍ਰਤਾਪ ਹੋਰਾਂ ਦੀ, ਸੁਖਜਿੰਦਰ ਐਮਪੀ ਸਾਹਿਬ ਦੀ ਲੀਡਰਸ਼ਿਪ ਥੱਲੇ ਅਸੀਂ ਡੀ ਸਾਹਿਬ ਕੋਲ ਗਏ ਸਨ। ਇਹ ਪ੍ਰਤਾਪ ਜੀ ਅਗਲੀ ਗੱਲ ਦੱਸ ਦਿੰਦੇ ਨੇ ਉੱਥੇ ਕੀ ਹੋਇਆ। ਕੁੱਲ ਸਾਡੇ ਹਲਕੇ ਜੀ ਸਾਰੇ ਪੰਜਾਬ ਦੀ ਹਾਲਤ ਆ ਤੇ ਸਾਡੇ ਹਲਕੇ ਫਤਿਹਗੜ੍ਹ ਚੂੜੀਆਂ, ਬਟਾਲਾ, ਕਾਦੀਆਂ, ਸਾਰੇ ਇੱਕੋ ਹੀ ਕਿਸਮ ਦੀ ਗੱਲ ਆ। ਬਦਕਿਸਮਤੀ ਦੀ ਗੱਲ ਆ ਵੀ ਅਸੀਂ ਉਦੋਂ ਇਲੈਕਸ਼ਨ ਕਮਿਸ਼ਨ ਆਖਿਆ ਸੀ ਵੀ ਇੱਕ ਸੈਕਟਰੀ ਨੂੰ ਨੱਬੇ ਪਿੰਡ, ਦੂਜੇ ਸੈਕਟਰੀ ਨੂੰ ਅੱਸੀ ਪਿੰਡ, ਕੁਝ ਪਿੰਡ ਫਤਿਹਗੜ੍ਹ ਚੂੜੀਆਂ ਦੇ, ਕੁਝ ਪਿੰਡ ਬਟਾਲੇ ਦੇ, ਕੁਝ ਪਿੰਡ ਧਾਰੀਵਾਲ ਦੇ। ਉਹ ਸੈਕਟਰੀ ਲੋਕ ਕਿੱਥੇ ਲੱਭਣ? ਸੋ ਸਾਰੀ ਖੱਜਲ ਖਰਾਬੀ ਆ। ਸਰਕਾਰ ਦੀ ਨੀਅਤ ਮਾੜੀ ਆ। ਸਰਕਾਰ ਇਹ ਇਲੈਕਸ਼ਨਾਂ ਨਹੀਂ ਕਰਾਉਣਾ ਚਾਹੁੰਦੀ। ਮਤਲਬ ਸਰਕਾਰ ਇਹ ਇਲੈਕਸ਼ਨਾਂ ਜਿਹੜੀਆਂ ਉਹ ਪੁੱਠੇ ਸਿੱਧੇ ਢੰਗ ਨਾਲ ਜਿੱਤਣਾ ਚਾਹੁੰਦੀ ਹੈ ਤੇ ਫਿਰ ਆਖੇ ਕਿ ਇਸ਼ਤਿਹਾਰ ਲਾਉਣਗੇ ਵੀ ਪੰਜਾਬ 'ਚ ਆਪ ਪਾਰਟੀ ਪੂਰੇ ਜ਼ੋਰਾਂ ਨਾਲ ਜਿੱਤ ਗਈ, ਫਿਰ ਉਹਦਾ ਦੋ ਤਿੰਨ ਸੌ ਕਰੋੜ ਦਾ ਬਿੱਲ ਜਿਹੜਾ ਉਹ ਖਾਣਗੇ।